ਹਾਂਜੀ, ਕੀ ਹਾਲ ਚਾਲ ਜੀ? ਅੱਜ ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ 'ਚ। ਤੇ ਅੱਜ ਦਾ ਬਲੌਗ ਤੁਹਾਡੇ ਲਈ ਲੈ ਕੇ ਆਏ ਹਾਂ ਘਰ ਦਾ ਔਲਿਆਂ ਦਾ ਅਚਾਰ, ਵੀ ਆਪਾਂ ਘਰੇ ਔਲਿਆਂ ਦਾ ਅਚਾਰ ਕਿਵੇਂ ਪਾ ਸਕਦੇ ਹਾਂ, ਜੋ ਦਿਖਾਈਏ ਤੁਹਾਨੂੰ। ਤੇ ਆਹ ਦੇਖੋ ਔਲੇ, ਤੇ ਆਹ ਕੀ ਕੀ ਕੁਛ ਆ ਮੰਮੀ ਜੀ ਇਹ?
ਮੇਥੇ।
ਮੇਥੇ ਆਹ ਵਾਲੇ?
ਹਾਂ, ਮੇਥੇ ਨੇ।
ਆਹ ਮੇਥੇ ਨੇ।
ਤੇ
ਇਹ ਸੌਂਫ ਆ।
ਸਾਬਤ ਧਨੀਆ।
ਇਹ ਸਾਬਤ ਧਨੀਆ।
ਜਮੈਣ।
ਇਹ ਜਮੈਣ।
ਜੀਰਾ।
ਇਹ ਜੀਰਾ ਤੇ ਇਹ ਕੀ?
ਹਿੰਗ।
ਇਹ ਹਿੰਗ। ਆਹ ਦੇਖੋ ਜੀ, ਇਹ ਹਿੰਗ ਆ। ਤੇ ਲਾਲ ਮਿਰਚ ਪਾਊਡਰ ਤੇ ਹਲਦੀ ਤੇ ਇਹ ਕਾਲਾ ਨਮਕ, ਕਾਲਾ ਦੂਜਾ ਨਮਕ ਇਹ ਸੈਦਾ।
ਮਿਰਚ। ਪਾਊਡਰ, ਤੇ ਉਹ ਸਿਰਕਾ।
ਔਲੇ ਤੇ ਇੱਕ ਆ ਸਿਰਕਾ, ਸਿਰਕੇ ਦੀ ਬੋਤਲ। ਤੇ ਹੁਣ ਇਹਨਾਂ ਨੂੰ ਕੀ ਕਰਨਾ ਹੈ, ਭੁੰਨਣਾ ਜੀ?
ਹੁਣ ਇਹਨਾਂ ਨੂੰ ਭੁੰਨਾਂਗੇ।
ਠੀਕ ਹੈ।
ਤੇ ਭੁੰਨ ਕੇ ਆਪਾਂ ਫੇਰ ਉਹ ਕਰਾਂਗੇ ਇਹਦਾ ਤੇ ਗ੍ਰਾਈਂਡ ਕਰਾਂਗੇ ਉਹਦਾ, ਠੀਕ ਆ?
ਗ੍ਰਾਈਂਡ ਕਰਾਂਗੇ ਇਹਦਾ। ਠੀਕ ਹੈ ਜੀ।
ਹਾਂ।
ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਅੱਗੇ ਦੀ ਰੈਸਪੀ, ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਜੀ, ਹੁਣ ਸਾਰਾ ਮਸਾਲਾ ਭੁੰਨਣਾ ਸਾਰਾ ਮੱਠੀ ਮੱਠੀ ਅੱਗ ਦੇ ਸਿੰਮ ਤੇ ਭੁੱਜ ਕੇ, ਤੇ ਉਦੋਂ ਬਾਅਦ ਚ ਵੀ ਤੁਹਾਨੂੰ ਦੱਸਾਂਗੇ ਕੀ ਕੁਛ ਕਰਨਾ। ਹਾਂਜੀ, ਲਓ ਜੀ, ਮਸਾਲਾ ਇਸ ਤਰ੍ਹਾਂ ਸਾਰਾ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ, ਤੇ ਉਸ ਤੋਂ ਬਾਅਦ ਔਲੇ ਆ ਜਿਹੜੇ ਇਸ ਤਰ੍ਹਾਂ ਫਰਾਈ ਹੋ ਜਾਣਗੇ ਵਧੀਆ। ਘਰ ਦੇ ਸਰ੍ਹੋਂ ਦੇ ਤੇਲ ਵਿੱਚ ਫਰਾਈ ਕਰਨੇ ਨੇ। ਸਰ੍ਹੋਂ ਦੇ ਤੇਲ 'ਚ ਕੀਤੇ ਨਾ ਮੰਮੀ ਫਰਾਈ?
ਹਾਂ, ਸਰ੍ਹੋਂ ਤੇਲ।
ਠੀਕ ਹੈ, ਇਹ ਸਾਰੇ ਫਰਾਈ ਕਰਕੇ ਤੇ ਦਿਖਾਉਂਦੇ ਹਾਂ ਤੁਹਾਨੂੰ ਉਦੋਂ ਬਾਅਦ ਚ ਅਗਲਾ ਪ੍ਰੋਸੈਸ ਤੇ ਕੀ ਕਰਨੇ ਉਦੋਂ ਬਾਅਦ ਚ। ਹਾਂਜੀ, ਲਓ ਜੀ, ਹੁਣ ਮਸਾਲਾ ਤਿਆਰ ਦੇ ਵਿੱਚ ਪੈ ਗਈ ਹਿੰਗ। ਤੇ ਜਿੰਨਾ ਕੁ ਮਸਾਲੇ ਦੀ ਕੁਆਂਟਿਟੀ ਆ ਤੁਹਾਡੀ, ਜਿੰਨੀ ਕੁ ਔਲਿਆਂ ਦੀ ਕੁਆਂਟਿਟੀ, ਉਨੀ ਕੁ ਹਿੰਗ ਪਾਉਣੀ ਆ ਤੁਸੀਂ। ਦੇਖੋ ਮਸਾਲਾ, ਜਿਹਦੇ ਨਾਲ ਔਲਿਆਂ ਦਾ ਟੇਸਟ ਬਣਨਾ। ਆਹ ਔਲੇ ਰਿਫਾਇੰਡ ਦੇ ਵਿੱਚ, ਸਰ੍ਹੋਂ ਦੇ ਤੇਲ ਦੇ ਵਿੱਚ ਫਰਾਈ ਵੀ ਕੀਤੇ ਸੀ। ਹੁਣ ਸਿਰਕਾ ਪਊਗਾ ਜੀ ਇਹਦੇ ਵਿੱਚ।
ਤਿੰਨ ਚਾਰ ਕੜਛੀ ਸਿਰਕੇ ਦੀ ਪਾਵਾਂਗੇ।
ਚਾਰ ਪੰਜ ਕੜਛੀਆਂ ਸਿਰਕੇ ਦੀਆਂ। ਸਿਰਕੇ ਨਾਲ ਖਰਾਬ ਨਹੀਂ ਹੁੰਦਾ ਅਚਾਰ?
ਨਹੀਂ ਜੀ, ਖਰਾਬ ਨਹੀਂ ਹੁੰਦਾ ਅਚਾਰ।
ਸਿਰਕੇ ਨਾਲ ਨਾਲੇ ਤਾਂ ਅਚਾਰ ਨਹੀਂ ਖਰਾਬ ਹੁੰਦਾ ਜੀ, ਤੇ ਨਾਲੇ ਟੇਸਟ ਬਹੁਤ ਵਧੀਆ ਬਣਦਾ ਅਚਾਰ ਦਾ। ਲਓ ਜੀ, ਐਂ ਗ੍ਰੇਵੀ ਜੀ ਮਸਾਲਾ ਜਿਹਾ ਤਿਆਰ ਕਰ ਲਿਆ। ਹੁਣ ਸਾਰੇ ਨੂੰ ਰਲਾ ਲੈਣਾ। ਜਿਹੜਾ ਵੀ ਹਿੰਗ ਪਾਈ ਸੀ ਉਹ ਮਿਕਸ ਹੋ ਜੂ, ਤੇ ਸਿਰਕਾ ਪਾਇਆ ਸੀ ਉਹ ਮਿਕਸ ਹੋ ਜੂ।
ਪਹਿਲਾਂ ਦੂਜਾ ਸਮਾਨ ਸੀ ਫਰਾਈ ਕੀਤਾ ਸੀ।
ਲਓ ਜੀ, ਹੁਣ ਔਲੇ ਨੂੰ ਅਲੱਗ ਭਾਂਡੇ ਵਿੱਚ ਕੱਢ ਕੇ ਤੇ ਉਹਦੇ ਵਿੱਚ ਮਸਾਲਾ ਪਾ ਕੇ ਫਿਰ ਮੈਸ਼ ਕੀਤਾ ਜਾਊਗਾ, ਹਿਲਾਇਆ ਜਾਊਗਾ।
ਸਾਡੇ ਕੋਲੇ ਔਲੇ ਵੱਧ ਗਏ ਤੇ ਭਾਂਡੇ ਛੋਟੇ ਰਹਿ ਗਏ। ਤੇ ਕੱਲ੍ਹ ਨੂੰ ਅਗਲਾ ਬਲੌਗ ਤੁਹਾਡੇ ਕੋਲੇ ਆਊਗਾ ਹੁਣ ਔਲਿਆਂ ਦੀ ਕੈਂਡੀ ਦਾ, ਮਿੱਠੀ ਕੈਂਡੀ ਔਲਿਆਂ ਦੀ ਜਿਹੜੀ ਆਪਾਂ ਖਾਂਦੇ ਹੁੰਦੇ ਹਾਂ, ਉਹ ਵੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਔਲੇ ਅਲੱਗ ਭਾਂਡੇ 'ਚ ਕੱਢ ਕੇ ਐ ਮਸਾਲਾ ਪਾ ਕੇ ਤੇ ਚੰਗੀ ਤਰ੍ਹਾਂ ਹਿਲਾ ਕੇ ਤੇ ਆਪਦਾ ਬਸ ਸਿੱਧਾ ਡੱਬੇ 'ਚ ਪਾ ਜਾਣਗੇ। ਡੱਬੇ 'ਚ ਪਾ ਜਾਣਗੇ ਮੰਮੀ ਜੀ?
ਹਾਂ, ਡੱਬੇ 'ਚ।
ਬਸ ਆਹੀ ਪ੍ਰੋਸੈਸ ਆ ਹੁਣ ਇਹਦਾ।
ਹਾਂ ਹਾਂ, ਬਸ।
ਇਹ ਕਿੰਨਾ ਟਾਈਮ ਰੱਖਣੇ ਹੁਣ ਇਹ?
ਇਹ ਬਸ 2-3 ਦਿਨ ਵਿੱਚ ਨੂਨ ਰਲ ਜੂਗਾ, ਊਂ ਤਾਂ ਗਲੇ ਪਏ ਹੈਗੇ, ਬਣੇ ਪਏ ਹੈਗੇ।
ਹਾਂ, ਠੀਕ ਹੈ।
ਤੇ ਨੂਨ ਮਿਰਚ ਵਿੱਚ ਰਲ ਉਹ ਹੋ ਜੂ, ਰਚ ਜੂਗਾ ਤੇ ਬਸ।
ਵੀ 2-3 ਦਿਨਾਂ ਤੱਕ ਖਾਣ ਦੇ ਯੋਗ ਹੋ ਜਾਣਗੇ।
ਹਾਂ, ਉਹ ਤਾਂ ਹੁਣ ਚਾਹੇ ਖਾਈ ਜਾਓ, ਤਾਂ ਵੀ ਕੋਈ ਗੱਲ ਨਹੀਂ। ਤੇ
ਲਓ ਜੀ, ਔਲਿਆਂ ਦਾ ਅਚਾਰ ਹੈ, ਇਸ ਤਰ੍ਹਾਂ ਤਿਆਰ ਹੋ ਜੂ।
ਆਹ ਹੋ ਗਏ ਤਿਆਰ।
ਇਹਨੂੰ ਘੱਟੋ ਘੱਟ 2 ਦਿਨ ਜਾਂ 3 ਦਿਨ ਡੱਬੇ ਦੇ ਵਿੱਚ ਰੱਖਿਓ, ਢੱਕਣ ਨਾ ਲਾਇਓ ਡੱਬੇ 'ਤੇ, ਖੁੱਲ੍ਹਾ ਰੱਖਿਓ 2 ਦਿਨ। ਤੇ ਉਸ ਤੋਂ ਬਾਅਦ ਖਾਣ ਯੋਗ ਕਿਵੇਂ ਮਰਜ਼ੀ ਖਾਈ ਜਾਓ, ਹੱਥਾਂ ਨਾਲ ਟੁੱਟਣਗੇ ਹੈ ਨਾ ਪੂਰੇ।
ਹਾਂ, ਹੱਥਾਂ ਨਾਲ ਟੁੱਟਣਗੇ। ਹੱਥ ਨਾਲ ਤਾਂ ਜਾਰ ਦੇ ਵਿੱਚ ਹੱਥ ਨਾ ਪਾਇਓ, ਗਿੱਲਾ ਭਾਂਡਾ ਨਾ ਚਮਚਾ ਪਾਇਓ ਤੇ ਚਮਚੇ ਨਾਲ ਅਚਾਰ ਕੱਢੋ, ਫਿਰ ਅਚਾਰ ਵਧੀਆ ਸਹੀ ਅਚਾਰ ਰਹੂਗਾ ਤੁਹਾਡਾ, ਅਚਾਰ ਨਹੀਂ ਖਰਾਬ ਹੋਊਗਾ, ਠੀਕ ਹੈ।
ਠੀਕ ਹੈ, ਠੀਕ ਹੈ। ਕੋਈ ਗਿੱਲਾ ਭਾਂਡਾ ਨਹੀਂ ਪਾਉਣਾ, ਗਿੱਲੀ ਕੜਛੀ ਨਹੀਂ ਪਾਉਣੀ, ਗਿੱਲਾ ਚਮਚਾ ਨਹੀਂ ਪਾਉਣਾ ਤੇ ਹੱਥ ਨਾਲ ਨਹੀਂ ਅਚਾਰ ਕੱਢਣਾ। ਕੋਈ ਅਚਾਰ ਕੱਢਣ ਵਾਸਤੇ ਜਾਂ ਤਾਂ ਇੱਕ ਲੱਕੜ ਦੇ ਆਉਂਦੇ ਨੇ ਚਮਚੇ, ਉਹ ਲਾਓ, ਜਾਂ ਕੋਈ ਚਮਚੇ ਨਾਲ ਊਂ ਵੈਸੇ ਕੱਢੋ ਅਚਾਰ। ਲਓ ਜੀ, ਦੇਖੋ ਜਿਵੇਂ ਜਿਵੇਂ ਉੱਧਰੋਂ ਤਿਆਰ ਹੋਈ ਜਾਂਦਾ ਸਮਾਨ, ਉਵੇਂ ਉਵੇਂ ਡੱਬੇ 'ਚ ਪਈ ਜਾਂਦਾ। ਤੇ ਬਸ ਇਸੇ ਤਰ੍ਹਾਂ ਮਸਾਲਾ ਤੇ ਔਲੇ ਰਲਾ ਕੇ ਪਾਉਣੇ ਨੇ। ਤੇ ਸਾਡੇ ਕੋਲ ਬਸ ਥੋੜ੍ਹਾ ਜਿਹਾ ਸਿਸਟਮ ਦੀ ਘਾਟ ਰਹਿ ਗਈ ਵੀ ਕੁਆਂਟਿਟੀ ਸਾਡੀ ਜ਼ਿਆਦਾ ਹੋ ਗਈ ਤੇ ਭਾਂਡੇ ਸਾਡੇ ਘੱਟ ਗਏ, ਛੋਟੇ ਰਹਿ ਗਏ ਮਤਲਬ, ਤੇ ਕੁਆਂਟਿਟੀ ਥੋੜ੍ਹੀ ਜਿਹੀ ਵੱਧ ਸੀ।
ਘੱਟ ਗਏ,
ਤੇ ਇਹ ਵੀ ਸਾਡਾ ਔਡਰ 'ਤੇ ਅਚਾਰ ਸੀ, ਕਿਸੇ ਨੂੰ ਪਾ ਕੇ ਦੇਣਾ ਸੀ ਅਚਾਰ ਇਹ ਵਾਲਾ, ਤੇ ਤਾਂ ਕਰਕੇ ਸੀ। ਤੇ ਤੁਹਾਨੂੰ
ਆਰਡਰ 'ਤੇ ਆਏ ਸੀਗੇ ਜੀ।
ਔਡਰ ਆਇਆ ਸੀ ਅਚਾਰ ਦਾ, ਔਲਿਆਂ ਦਾ, ਔਲਿਆਂ ਦੀ ਮਿੱਠੀ ਕੈਂਡੀ ਦਾ ਤੇ ਔਲਿਆਂ ਦੇ ਅਚਾਰ ਦਾ ਤੇ ਮਿਰਚਾਂ ਦਾ।
ਇਹ ਤੋਂ ਬਾਅਦ ਮਿਰਚਾਂ ਦਾ।
ਮਿਰਚਾਂ ਦੀ ਵੀ ਤੁਹਾਨੂੰ 2 ਰੈਸਪੀਆਂ ਦਿਖਾਵਾਂ, ਇੱਕ ਅਚਾਰ ਦੀ ਤੇ ਇੱਕ ਗ੍ਰੀਨ ਚਿੱਲੀ ਦੀ, ਵੀ ਗ੍ਰੀਨ ਚਿੱਲੀ ਕਿਵੇਂ ਬਣਦੀ ਹੈ ਜਿਹੜੀ ਖਾ ਸਕਦੇ ਹਾਂ ਆਪਾਂ ਚਟਨੀ। ਲਓ ਜੀ, ਇਸ ਤਰ੍ਹਾਂ ਪੈ ਜਾਣਗੇ। ਬਸ ਹੱਥ ਨਹੀਂ ਲਾਉਣਾ ਇਹ ਤੋਂ ਬਾਅਦ 'ਚ ਔਲਿਆਂ ਨੂੰ। ਲੱਕੜ ਦੇ ਚਮਚੇ ਆਉਂਦੇ ਨੇ, ਉਹਦੇ ਨਾਲ ਕੱਢਣੇ ਨੇ। ਦਿਖਾਇਓ ਲੱਕੜ ਦੇ ਚਮਚੇ ਕਿਹੜੇ ਨੇ।
ਇਸ ਤਰ੍ਹਾਂ ਹੀ ਕੱਢੋ ਵਿੱਚੋਂ।
ਆਹ ਲੱਕੜ ਦੇ ਚਮਚੇ ਹੁੰਦੇ ਨੇ।
ਇਸ ਤਰ੍ਹਾਂ ਹੀ ਕੱਢੋ ਲੱਕੜ ਦੇ ਚਮਚੇ ਨਾਲ।
ਇਹਦੇ ਲੱਕੜ ਦੇ ਚਮਚਿਆਂ ਨਾਲ ਬਸ ਅਚਾਰ ਕੱਢਣਾ ਗਾ।
ਇਹ ਇਸ ਤਰ੍ਹਾਂ ਹੀ ਕੱਢੋ। ਕੱਢ ਲਓ ਬਸ ਆਪਣੀ ਤੇ ਇੱਕ ਡੱਬੇ 'ਚ ਅਲੱਗ ਲਾ ਲਓ।
ਠੀਕ ਹੈ ਵੀ ਆਹ ਲੱਕੜ ਦੇ ਚਮਚੇ ਵਰਤੋ ਜੇ ਅਚਾਰ ਖਰਾਬ ਨਹੀਂ ਕਰਨਾ ਤਾਂ। ਜਿੰਨੇ ਹੱਥ ਲੱਗਣਗੇ ਅਚਾਰ ਤੇ, ਉਨਾ ਛੇਤੀ ਅਚਾਰ ਖਰਾਬ ਹੁੰਦਾ ਜੀ। ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਸਾਨੂੰ ਆਰਡਰ ਕਰ ਦਿਓ।
ਹਾਂ, ਜੇ ਕੋਈ ਅਚਾਰ ਪਵਾਉਣਾ ਗਾ।
ਭੈਣ ਭਾਈ ਕਿਸੇ ਕਾਸੇ ਤੇ ਅਚਾਰ ਪਵਾਉਣਾ ਭੈਣ ਭਾਈ ਨੇ, ਸਾਨੂੰ ਕਹਿ ਸਕਦੇ ਹੋ, ਆਰਡਰ ਕਰ ਸਕਦੇ ਹੋ।
ਹਾਂਜੀ।
ਸਕਦੇ ਹੋ, ਤੁਹਾਨੂੰ ਅਚਾਰ ਅਸੀਂ ਤਿਆਰ ਕਰਕੇ ਦੇਵਾਂਗੇ।
ਹਾਂਜੀ, ਜੇ ਕੋਈ ਵੀ ਅਚਾਰ ਪਵਾਉਣਾ ਕਿਸੇ ਨੇ, ਮਿਰਚ ਦਾ, ਅੰਬ ਦਾ, ਔਲਿਆਂ ਦਾ, ਤੇ ਕਾਸੇ ਮਰਜ਼ੀ ਦਾ, A to Z।
ਕਾਸੇ ਮਰਜ਼ੀ ਦਾ, ਲਸਣ ਦਾ, ਚਿੱਬੜਾਂ ਦਾ।
ਚਿੱਬੜਾਂ ਦਾ ਅਚਾਰ ਵੀ, ਚਿੱਬੜਾਂ ਦਾ ਅਚਾਰ ਜੇ ਹੁਣ ਕਈ ਕਹਿਣਗੇ ਚਿੱਬੜਾਂ ਦਾ ਅਚਾਰ ਕਿਹੜਾ ਹੁੰਦਾ ਗਾ।
ਪਾ ਕੇ ਤੇ ਦਿਖਾ ਦਾਂਗੇ ਤੁਹਾਨੂੰ।
ਚਿੱਬੜਾਂ ਦਾ ਅਚਾਰ ਵੀ।
ਤੁਸੀਂ।
ਕੋਈ ਮਰਜ਼ੀ ਅਚਾਰ ਜੇ ਕਿਸੇ ਨੇ ਤਿਆਰ ਕਰਵਾਉਣਾ, ਕਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਇਹ ਵੀ ਕੁਆਂਟਿਟੀ 'ਚ ਕਿਸੇ ਦਾ ਤਿਆਰ ਹੋ ਰਿਹਾ ਤੇ ਮਿਰਚਾਂ ਦਾ ਅਚਾਰ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਮਿਰਚਾਂ ਦਾ ਵੀ ਬਹੁਤ ਵੱਡੀ ਕੁਆਂਟਿਟੀ 'ਚ ਤਿਆਰ ਕਰਕੇ ਦੇਣਾ ਮਿਰਚਾਂ ਦਾ ਅਚਾਰ ਤਾਂ ਅਸੀਂ। ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਫੋਲੋ ਜੀ।